ਹੈਲੋ, ਮੈਂ Dr13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਜਾਣਦੇ ਹੋ ਸੂਰਜ ਦਾ ਰਾਸ਼ੀ ਪਰਿਵਰਤਨ ਹੋਣ ਜਾ ਰਿਹਾ ਆ ਤੇ ਇਹ ਇੱਕ ਮਹੱਤਵਪੂਰਨ ਜੋਤਿਸ਼ੀ ਘਟਨਾ ਹੁੰਦੀ ਹੈ ਤੇ Dr13 Kaur ਹਮੇਸ਼ਾ ਹਰ ਮਹੀਨੇ ਇਹ ਵੀਡੀਓ ਜ਼ਰੂਰ ਬਣਾਉਂਦੀ ਹੈ ਤਾਂ ਕਿ ਮੇਰੇ ਦਰਸ਼ਕ ਜਾਣ ਸਕਣ ਕਿ ਉਹਨਾਂ ਦੇ ਜੀਵਨ ਵਿੱਚ ਇਸ ਸੂਰਜ ਦੇ ਬਦਲਾਅ ਨਾਲ ਕੀ ਅਸਰ ਪੈਣ ਵਾਲਾ ਹੈ। ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸੂਰਜ ਦਾ ਆਪਣੀ ਨੀਚ ਰਾਸ਼ੀ ਤੁਲਾ ਨੂੰ ਛੱਡ ਕੇ ਮੰਗਲ ਦੀ ਰਾਸ਼ੀ ਬ੍ਰਿਸ਼ਚਿਕ ਵਿੱਚ ਪ੍ਰਵੇਸ਼ ਕਰਨਾ ਬਹੁਤ ਪ੍ਰਭਾਵਸ਼ਾਲੀ ਰਹੇਗਾ, ਕਿਉਂਕਿ ਇਸ ਸਮੇਂ BrishchikRashi 'ਚ ਮੰਗਲ ਤੇ ਬੁੱਧ ਵੀ ਮੌਜੂਦ ਹੋਣਗੇ, ਜਿਸ ਕਾਰਨ ਅਦਿੱਤਿਆ ਮੰਗਲ ਯੋਗ ਬਣਦਾ ਤੇ ਬੁੱਧ ਅਦਿੱਤਿਆ ਯੋਗ ਵੀ ਬਣ ਰਿਹਾ। ਇਹ ਦੋਨਾਂ ਦਾ ਸੁਮੇਲ ਹੈ। ਇਹ ਸੰਯੋਗ ਬਾਰਾਂ ਰਾਸ਼ੀਆਂ ਤੇ ਵੱਖ-ਵੱਖ ਤਰ੍ਹਾਂ ਦਾ ਅਸਰ ਪਾਏਗਾ। ਹਿੰਦੂ ਪੰਚਾਂਗ ਅਨੁਸਾਰ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਗ੍ਰਹਿਾਂ ਦਾ ਰਾਜਾ ਸੂਰਜ ਦੇਵਤਾ ਆਪਣੀ ਨੀਚ ਰਾਸ਼ੀ ਤੁਲਾ ਨੂੰ ਛੱਡ ਕੇ ਜਲ ਤੱਤ ਦੀ ਰਾਸ਼ੀ ਬ੍ਰਿਸ਼ਚਿਕ 'ਚ ਪ੍ਰਵੇਸ਼ ਕਰ ਰਿਹਾ। ਇਹ ਗੋਚਰ ਨਾ ਸਿਰਫ ਜੋਤਿਸ਼ ਤੌਰ ਤੇ ਮਹੱਤਵਪੂਰਨ ਹੈ, ਸਗੋਂ ਇਸ ਦਾ ਸਿੱਧਾ ਅਸਰ ਸਾਡੀ ਸਿਹਤ, ਕੈਰੀਅਰ, ਪਰਿਵਾਰਕ ਜੀਵਨ ਤੇ ਵਿੱਤੀ ਸਥਿਤੀ ਤੇ ਪਏਗਾ। ਆਓ ਫਿਰ ਵੈਦਿਕ ਗਣਨਾ ਦੇ ਆਧਾਰ ਤੇ ਤੁਹਾਨੂੰ ਦੱਸਾਂ ਕਿ ਅਗਲਾ ਇੱਕ ਮਹੀਨਾ ਤੁਹਾਡੇ ਲਈ ਕਿਹੋ ਜਿਹਾ ਜਾਣ ਵਾਲਾ ਹੈ, ਤੁਹਾਡੇ ਜੀਵਨ ਦੇ ਬਾਰਾਂ ਭਾਵਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਇਹ ਮਹੀਨਾ। ਨਾਲ ਮੈਂ ਦੱਸਾਂਗੀ ਇੱਕ ਕਾਰਗਰ ਉਪਾਅ। ਜਾਣਦੇ ਹੋ ਤੁਲਾ ਤੋਂ ਬ੍ਰਿਸ਼ਚਿਕ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਦਾ ਬਾਰਾਂ ਰਾਸ਼ੀਆਂ 'ਚ ਪਹਿਲੀ ਰਾਸ਼ੀ ਕੀ ਹੈ? ਮੇਖ ਰਾਸ਼ੀ ਵਾਲਿਓ, ਤੁਹਾਡੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਅੱਠਵੇਂ ਭਾਵ, ਜਿਹੜਾ ਕਿ ਮੌਤ, ਰਹੱਸ, ਖੋਜ ਤੇ ਅਚਾਨਕ ਲਾਭ ਜਾਂ ਨੁਕਸਾਨ ਦਾ ਹੁੰਦਾ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਧਿਆਨ ਦੇਣ ਦੀ ਬਹੁਤ ਲੋੜ ਹੈ। ਅੱਖਾਂ ਜਾਂ ਹੱਡੀਆਂ ਨਾਲ ਸੰਬੰਧਿਤ ਕੋਈ ਪੁਰਾਣੀ ਸਮੱਸਿਆ ਉੱਭਰ ਸਕਦੀ ਹੈ। ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤਣੀ ਪੈਣੀ ਹੈ। ਸਹੁਰੇ ਪੱਖ ਨਾਲ ਸੰਬੰਧਾਂ 'ਚ ਉਤਰਾਅ ਚੜ੍ਹਾਅ ਆ ਸਕਦਾ ਹੈ। ਗੱਲਬਾਤ ਵਿੱਚ ਨਰਮੀ ਰੱਖਣੀ ਪੈਣੀ ਹੈ। ਨੌਕਰੀ ਦੀ ਗੱਲ ਕਰਾਂ, ਬਿਜ਼ਨਸ ਦੀ ਗੱਲ ਕਰਾਂ ਤਾਂ ਅਚਾਨਕ ਲਾਭ ਦੇ ਯੋਗ ਹੈ। ਖਾਸ ਕਰਕੇ ਰਿਸਰਚ, ਬੀਮਾ ਜਾਂ ਗੁਪਤ ਕੰਮਾਂ ਨਾਲ ਜੁੜੇ ਲੋਕਾਂ ਨੂੰ ਬਹੁਤ ਫਾਇਦਾ ਹੋਣ ਜਾ ਰਿਹਾ। ਕੰਮ ਵਾਲੀ ਥਾਂ 'ਤੇ ਤਣਾਅ ਤਾਂ ਹੋ ਹੀ ਸਕਦਾ। ਪੈਸੇ ਪੱਖੋਂ ਅਚਾਨਕ ਧਨ ਲਾਭ ਜਾਂ ਵਿਰਾਸਤੀ ਸੰਪਤੀ ਮਿਲਣ ਦੀ ਸੰਭਾਵਨਾ ਆ। ਖਰਚਿਆਂ 'ਤੇ ਕਾਬੂ ਰੱਖਣਾ ਪਵੇਗਾ। ਇੱਕ ਕਾਰਗਰ ਉਪਾਅ ਕਰ ਲੈਣਾ ਸਭ ਨੇ, ਅਲੱਗ-ਅਲੱਗ ਰਾਸ਼ੀਆਂ ਦਾ ਅਲੱਗ-ਅਲੱਗ ਹੋਏਗਾ। ਰੋਜ਼ਾਨਾ ਗਾਂ ਨੂੰ ਗੁੜ ਖਵਾਉਣਾ ਹੈ ਥੋੜ੍ਹਾ ਜਿਹਾ, ਜੇ ਸੰਭਵ ਹੋਵੇ ਤਾਂ ਰੋਜ਼ਾਨਾ ਅਦਿੱਤਿਆ ਹਿਰਦੇ ਸਤੋਤਰ ਦਾ ਪਾਠ ਵੀ ਕਰ ਲਓ। ਬ੍ਰਿਖ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਸੱਤਵੇਂ ਭਾਵ, ਜਿਹੜਾ ਕਿ ਵਿਆਹੁਤਾ ਜੀਵਨ, ਸਾਂਝੇਦਾਰੀ, ਵਪਾਰ ਦਾ ਹੁੰਦਾ ਆ, ਉਸ ਵਿੱਚ ਗੋਚਰ ਕਰੇਗਾ।
ਸਿਹਤ ਪੱਖੋਂ ਤਣਾਅ ਕਾਰਨ ਬੀਪੀ ਦੀ ਸਮੱਸਿਆ ਹੋ ਸਕਦੀ ਹੈ। ਆਪਣੇ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਪਵੇਗਾ। ਪਰਿਵਾਰ ਦੀ ਗੱਲ ਕਰਾਂ, ਜੀਵਨ ਸਾਥੀ ਨਾਲ ਮਤਭੇਦ ਹੋ ਸਕਦਾ, ਹੰਕਾਰ ਤੋਂ ਬਚਣਾ ਹੋਏਗਾ। ਕਾਰੋਬਾਰੀ ਜਿਹੜੀ ਪਾਰਟਨਰਸ਼ਿਪ ਹੈ, ਭਾਈਵਾਲੀ, ਉਹਦੇ 'ਚ ਵਿਵਾਦ ਹੋਣ ਦੀ ਸੰਭਾਵਨਾ ਹੈ, ਸੁਚੇਤ ਰਹੋ। ਕਰੀਅਰ ਪੱਖੋਂ ਕਾਰੋਬਾਰੀ ਸਾਂਝੇਦਾਰੀ 'ਚ ਸੁਧਾਰ ਹੋਏਗਾ, ਪਰ ਤੁਹਾਨੂੰ ਆਪਣੀ ਗੱਲ ਸਾਬਤ ਕਰਨ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ। ਨੌਕਰੀ ਵਾਲਿਆਂ ਨੂੰ ਤਬਦੀਲੀ ਲਈ ਸਬਰ ਰੱਖਣਾ ਪਏਗਾ। ਪੈਸੇ ਪੱਖੋਂ ਵਪਾਰ 'ਚ ਨਿਵੇਸ਼ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚੋ, ਖਰਚੇ ਜਿਹੜੇ ਆ ਤੁਹਾਡੇ ਵੱਧ ਸਕਦੇ ਆ। ਉਪਾਅ ਕਰ ਦਿਓ, ਸੂਰਜ ਨੂੰ ਤਾਂਬੇ ਦੇ ਭਾਂਡੇ 'ਚ ਜਲ ਦੇ ਕੇ ਓਮ ਸੂਰਿਆਏ ਨਮः ਦਾ ਜਾਪ ਕਰ ਲਓ ਇੱਕ ਮਾਲਾ। ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਦੇ ਛੇਵੇਂ ਭਾਵ, ਜਿਹੜਾ ਕਿ ਕਰਜ਼ਾ, ਦੁਸ਼ਮਣ, ਰੋਗ, ਕੰਪੀਟੀਸ਼ਨ ਦਾ ਹੁੰਦਾ ਹੈ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਸਮਾਂ ਚੰਗਾ ਆ, ਪੁਰਾਣੀਆਂ ਬਿਮਾਰੀਆਂ ਤੋਂ ਰਿਲੀਫ ਮਿਲੇਗੀ, ਰਾਹਤ ਮਿਲੇਗੀ। ਤੁਸੀਂ ਐਨਰਜੈਟਿਕ ਫੀਲ ਕਰੋਗੇ, ਊਰਜਾਵਾਨ ਰਹੋਗੇ। ਪਰਿਵਾਰ ਦੀ ਗੱਲ ਕਰਾਂ ਤਾਂ ਨਾਨਕਿਆਂ ਚੋਂ ਮਾਮੇ ਪੱਖ ਨਾਲ ਸੰਬੰਧ ਸੁਧਰਨੇ ਆ। ਛੋਟੇ ਮਤਭੇਦਾਂ ਨੂੰ ਅਣਦੇਖਿਆ ਕਰ ਦਈਦਾ, ਕਿਉਂਕਿ ਜੀਵਨ ਹੈ, ਜੀਵਨ 'ਚ ਕਦੀ ਕਦੀ ਝੁਕਣਾ ਵੀ ਪੈ ਸਕਦਾ। ਕੈਰੀਅਰ ਪੱਖੋਂ ਮੁਕਾਬਲੇ ਦੀਆਂ ਪ੍ਰੀਖਿਆਵਾਂ 'ਚ ਸਫਲਤਾ ਮਿਲੇਗੀ। ਦੁਸ਼ਮਣ ਤੁਹਾਡਾ ਨੁਕਸਾਨ ਨਹੀਂ ਕਰ ਸਕਣਗੇ, ਬਹੁਤ ਵਧੀਆ ਗੱਲ ਹੈ। ਸਰਕਾਰੀ ਕੰਮਾਂ ਵਿੱਚ ਲਾਭ ਹੋਣ ਜਾ ਰਿਹਾ। ਪੈਸੇ ਪੱਖੋਂ ਕਰਜ਼ੇ ਤੋਂ ਛੁਟਕਾਰਾ ਮਿਲ ਜਾਣਾ, ਪੈਸਾ ਕਮਾਉਣ ਦੇ ਨਵੇਂ ਸੋਰਸਿਸ, ਸਰੋਤ ਵੀ ਮਿਲਣਗੇ। ਇੱਕ ਉਪਾਅ ਕਰਦੇ ਹੋ, ਰੋਜ਼ਾਨਾ ਹਰੀ ਘਾਹ 'ਤੇ ਚੱਲਣਾ ਨੰਗੇ ਪੈਰ। ਦੇਖ ਲੈਣਾ ਕੱਚ ਵਗੈਰਾ ਲੋਹੇ ਦੇ ਕਿੱਲ ਨਾ ਹੋਣ, ਸਾਫ਼ ਸੁਥਰੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਚਾਹੋ ਤਾਂ ਗਾਂ ਨੂੰ ਵੀ ਹਰਾ ਚਾਰਾ ਖਵਾ ਸਕਦੇ ਹੋ। ਕਰਕ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਪੰਜਵੇਂ ਘਰ, ਜਿਹੜਾ ਕਿ ਸਿੱਖਿਆ, ਸੰਤਾਨ, ਪ੍ਰੇਮ ਸੰਬੰਧਾਂ ਦੀ ਜਾਂ ਫਿਰ ਬੁੱਧੀ ਦਾ ਹੁੰਦਾ ਹੈ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਆਮ ਤੌਰ 'ਤੇ ਤੁਹਾਡੀ ਸਿਹਤ ਠੀਕ ਰਹਿਣੀ ਹੈ ਪੂਰਾ ਮਹੀਨਾ, ਪਰ ਪੇਟ ਨਾਲ ਸੰਬੰਧਿਤ ਹਲਕੀ ਫੁਲਕੀ ਮਾਮੂਲੀ ਜਿਹੀ ਸਮੱਸਿਆ ਹੋ ਸਕਦੀ ਹੈ, ਘਬਰਾਉਣਾ ਨਹੀਂ। ਪਰਿਵਾਰ ਦੀ ਗੱਲ ਕਰਾਂ, ਸੰਤਾਨ ਪੱਖ ਨੂੰ ਲੈ ਕੇ ਤੁਹਾਨੂੰ ਚਿੰਤਾ ਹੋ ਸਕਦੀ ਹੈ ਜਾਂ ਉਹਨਾਂ ਦੀ ਤਰੱਕੀ 'ਤੇ ਖੁਸ਼ੀ ਮਿਲੇਗੀ। ਪ੍ਰੇਮ ਸੰਬੰਧਾਂ 'ਚ ਹੰਕਾਰ ਦੀ ਟੱਕਰ ਤੋਂ ਬਚੋ, ਇਸ ਤਰ੍ਹਾਂ ਰਿਸ਼ਤੇ ਟੁੱਟ ਜਾਂਦੇ ਆ। ਕੈਰੀਅਰ ਪੱਖੋਂ ਵਿਦਿਆਰਥੀਆਂ ਲਈ ਸਮਾਂ ਬਹੁਤ ਚੰਗਾ ਆ, ਤੁਹਾਡੀ ਕੰਸੰਟਰੇਸ਼ਨ, ਇਕਾਗਰਤਾ ਵਧੇਗੀ। ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਨੂੰ ਆਪਣੀ ਹੁਨਰ, ਆਪਣੀ ਕਾਬਲੀਅਤ ਦਾ ਸਦਕਾ ਲਾਭ ਮਿਲੇਗਾ। ਪੈਸੇ ਪੱਖੋਂ ਨਿਵੇਸ਼ ਤੋਂ ਲਾਭ ਮਿਲਣ ਦੀ ਸੰਭਾਵਨਾ ਹੈ। ਸ਼ੇਅਰ ਬਾਜ਼ਾਰ 'ਚ ਸਮਝਦਾਰੀ ਦੇ ਨਾਲ ਨਿਵੇਸ਼ ਕਰੋ। ਉਪਾਅ ਕਰ ਲਓ, ਭਗਵਾਨ ਸ਼ਿਵ ਨੂੰ ਜਲ ਅਰਪਣ ਕਰਨਾ, ਰੋਜ਼ਾਨਾ ਓਮ ਨਮੋ ਸ਼ਿਵਾਏ ਦਾ ਜਾਪ ਕਰਨਾ। ਸਿੰਘ ਰਾਸ਼ੀ ਦੀ ਵਾਰੀ ਹੈ। ਸੂਰਜ ਤੁਹਾਡੀ ਰਾਸ਼ੀ ਤੋਂ ਚੌਥੇ ਭਾਵ 'ਚ ਆਏਗਾ, ਜਿਹੜਾ ਕਿ ਮਾਤਾ, ਸੁੱਖ, ਜਾਇਦਾਦ ਤੇ ਵਾਹਨ ਦਾ ਹੁੰਦਾ ਹੈ। ਸਿਹਤ ਪੱਖੋਂ ਤਣਾਅ ਰਹਿਣਾ ਆ, ਛਾਤੀ ਜਾਂ ਦਿਲ ਨਾਲ ਸੰਬੰਧਿਤ ਮਾਮੂਲੀ ਸਮੱਸਿਆ ਹੋ ਸਕਦੀ ਹੈ, ਇਲਾਜ ਕਰਾ ਲੈਣਾ ਤੇ ਆਪਣੀ ਮਾਤਾ ਜੀ ਦੀ ਸਿਹਤ ਦਾ ਵੀ ਖਾਸ ਖਿਆਲ ਰੱਖਣਾ ਪਵੇਗਾ। ਪਰਿਵਾਰ ਪੱਖੋਂ ਘਰ ਦੇ ਸੁੱਖ ਵਿੱਚ ਕਮੀ ਮਹਿਸੂਸ ਹੋਏਗੀ। ਮਾਤਾ ਨਾਲ ਸੰਬੰਧਾਂ 'ਚ ਨਰਮੀ ਵਰਤਣੀ ਹੈ, ਟੁੱਟ ਟੁੱਟ ਕੇ ਨਹੀਂ ਉਹਨਾਂ ਨੂੰ ਪੈਣਾ, ਸਤਿਕਾਰ ਕਰਨਾ ਹੈ। ਜਾਇਦਾਦ ਨੂੰ ਲੈ ਕੇ ਵਿਵਾਦ ਹੋ ਸਕਦਾ ਹੈ। ਕੈਰੀਅਰ ਦੀ ਗੱਲ ਕਰਾਂ ਤਾਂ ਕੰਮ ਲਈ ਘਰ ਤੋਂ ਦੂਰ ਪੈਣਾ ਜਾਣਾ ਪੈ ਸਕਦਾ। ਨੌਕਰੀ 'ਚ ਬਦਲਾਅ ਦੀ ਸੰਭਾਵਨਾ ਹੈ। ਕਾਰਜ ਖੇਤਰ 'ਚ ਵਧੇਰੇ ਧਿਆਨ ਦੀ ਲੋੜ ਪਵੇਗੀ।
ਪੈਸੇ ਪੱਖੋਂ ਜ਼ਮੀਨ ਜਾਇਦਾਦ 'ਚ ਇਨਵੈਸਟਮੈਂਟ ਕਰਨ ਦੇ ਮੌਕੇ ਮਿਲਣੇ ਆ, ਪਰ ਸੁਚੇਤ ਰਹਿ ਕੇ, ਸਾਵਧਾਨੀ ਵਰਤ ਕੇ ਇਨਵੈਸਟ ਕਰਿਓ। ਕਾਰਗਰ ਉਪਾਅ ਹੈ ਰੋਜ਼ਾਨਾ ਮਾਤਾ ਪਿਤਾ ਦੇ ਚਰਨ ਛੂਹਣੇ ਆ, ਆਸ਼ੀਰਵਾਦ ਲੈਣਾ। ਤਾਂਬੇ ਦੇ ਭਾਂਡੇ 'ਚ ਪਾਣੀ ਪੀਣਾ ਸ਼ੁਰੂ ਕਰੋ ਜਾਂ ਰੋਟੀ ਪਾਣੀ ਖਾਓ। ਕਸ ਵਾਲੀਆਂ ਚੀਜ਼ਾਂ ਨਹੀਂ ਪਾਉਣੀਆਂ ਹੁੰਦੀਆਂ ਤਾਂਬੇ ਦੇ ਭਾਂਡੇ 'ਚ, ਯਾਦ ਰੱਖਣਾ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਤੀਜੇ ਭਾਵ 'ਚ ਹੈ, ਜਿਹੜਾ ਕਿ ਹਿੰਮਤ, ਛੋਟੇ ਭੈਣ ਭਰਾਵਾਂ, ਛੋਟੀਆਂ ਯਾਤਰਾਵਾਂ ਦਾ ਹੁੰਦਾ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਆਮ ਤੌਰ ਤੇ ਸਿਹਤ ਠੀਕ ਰਹਿਣੀ ਆ, ਐਨਰਜੈਟਿਕ ਰਹੋਗੇ ਤੇ ਹਿੰਮਤ ਨਾਲ ਭਰਪੂਰ ਮਹਿਸੂਸ ਕਰੋਗੇ। ਪਰਿਵਾਰ ਦੀ ਗੱਲ ਕਰਾਂ, ਛੋਟੇ ਭੈਣ ਭਰਾਵਾਂ ਦਾ ਸਹਿਯੋਗ ਮਿਲੂਗਾ, ਪਰ ਉਹਨਾਂ ਦੇ ਨਾਲ ਨਾ ਕਿਸੇ ਗੱਲ ਤੇ ਹੰਕਾਰ ਦੇ ਕਰਕੇ ਟਕਰਾਅ ਹੋ ਸਕਦਾ, ਵਿਚਾਰਧਾਰਕ ਵਿਰੋਧਤਾ। ਕੈਰੀਅਰ ਪੱਖੋਂ ਨੌਕਰੀ ਜਾਂ ਕਾਰੋਬਾਰ ਨਾਲ ਸੰਬੰਧਿਤ ਛੋਟੀਆਂ ਯਾਤਰਾਵਾਂ ਸਫਲਤਾ ਦੇਣਗੀਆਂ। ਮੀਡੀਆ, ਲੇਖਣ ਜਾਂ ਸੰਚਾਰ ਨਾਲ ਜੁੜੇ ਲੋਕਾਂ ਲਈ ਵਧੀਆ ਸਮਾਂ ਹੈ, ਪ੍ਰੋਤਸਾਹਨ ਮਿਲ ਸਕਦਾ ਹੈ। ਜੇ ਮੈਂ ਪੈਸੇ ਦੀ ਗੱਲ ਕਰਾਂ ਕੰਨਿਆ ਰਾਸ਼ੀ ਵਾਲਿਓ, ਤਾਂ ਛੋਟੇ ਨਿਵੇਸ਼ ਲਾਭ ਦੇ ਸਕਦੇ ਆ, ਆਮਦਨ 'ਚ ਸੁਧਾਰ ਹੋਏਗਾ। ਇੱਕ ਕਾਰਗਰ ਉਪਾਅ ਦੱਸਣ ਲੱਗੀ ਹਾਂ, ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਖਿਲਾਉਣੀ ਹੈ, ਚੋਪੜਨ ਦੀ ਲੋੜ ਨਹੀਂ ਹੈ। ਰੋਜ਼ਾਨਾ ਦੁਰਗਾ ਚਾਲੀਸਾ ਦਾ ਪਾਠ ਕਰਿਆ ਕਰੋ। ਵਾਰੀ ਆ ਗਈ ਤੁਲਾ ਦੀ। ਸੂਰਜ ਤੁਹਾਡੀ ਰਾਸ਼ੀ ਤੋਂ ਦੂਜੇ ਭਾਵ, ਜਿਹੜਾ ਕਿ ਧਨ, ਪਰਿਵਾਰ, ਬੋਲਚਾਲ, ਖਾਣ ਪੀਣ, ਪਹਿਨਣ ਦਾ ਹੁੰਦਾ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਜ਼ਿਆਦਾ ਤਣਾਅ ਜਾਂ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਸਿਹਤ ਪ੍ਰਭਾਵਿਤ ਹੋਏਗੀ। ਦੇਖੋ, ਉਹ ਤਾਂ ਹੋਣੀ ਹੈ, ਗਲਤ ਖਾਓਗੇ ਤਾਂ। ਅੱਖਾਂ ਦਾ ਖਿਆਲ ਰੱਖੋ ਤੇ ਦੰਦਾਂ ਦੀ ਦਰਦ ਦੀ ਜਿਹੜੀ ਆ ਉਹ ਹੋ ਸਕਦੀ ਹੈ, ਦੰਦਾਂ ਦਾ ਵੀ ਖਿਆਲ ਰੱਖਣਾ। ਪਰਿਵਾਰ ਪੱਖੋਂ ਤੁਹਾਡੇ ਕਠੋਰ ਕੁਸੈਲੇ ਸ਼ਬਦਾਂ ਦੇ ਨਾਲ ਮਤਭੇਦ ਹੋ ਸਕਦਾ। ਆਪਣੀ ਬੋਲ ਚਾਲ ਤੇ ਕਾਬੂ ਰੱਖੋ, ਪਹਿਲਾਂ ਤੋਲੋ ਫਿਰ ਬੋਲੋ। ਕੈਰੀਅਰ ਪੱਖੋਂ ਵਿੱਤ, ਬੈਂਕਿੰਗ ਜਾਂ ਫਿਰ ਬੋਲਣ ਵਾਲੇ ਪੇਸ਼ੇ, ਜਿੱਦਾਂ ਵਕੀਲਾਂ ਦੀ ਗੱਲ ਕਰਾਂ, ਇਸ ਪ੍ਰੋਫੈਸ਼ਨ ਨਾਲ ਜੁੜੇ ਲੋਕਾਂ ਨੂੰ ਬਹੁਤ ਲਾਭ ਹੋਣ ਜਾ ਰਿਹਾ, ਪਰ ਅਧਿਕਾਰੀਆਂ ਦੇ ਨਾਲ ਬਹਿਸ ਤੋਂ ਬਚਣਾ ਹੋਏਗਾ। ਪੈਸੇ ਦੀ ਬੱਚਤ ਕਰਨ 'ਚ ਸਫਲ ਰਹੋਗੇ। ਅਚਾਨਕ ਧਨ ਲਾਭ ਦੇ ਯੋਗ ਆ। ਇੱਕ ਉਪਾਅ ਕਰ ਲੈਣਾ, ਰੋਜ਼ਾਨਾ ਕੇਸਰ ਦਾ ਤਿਲਕ ਲਗਾਉਣਾ ਮੱਥੇ ਤੇ, ਤੇ ਸ਼ੁੱਕਰਵਾਰ ਨੂੰ ਮਾਂ ਲਕਸ਼ਮੀ ਨੂੰ ਚਿੱਟੀਆਂ ਕਲੀਆਂ, ਚਿੱਟੇ ਫੁੱਲ ਅਰਪਿਤ ਕਰ ਦੇਣੇ ਆ। BrishchikRashi ਦੀ ਵਾਰੀ ਆ ਗਈ, ਅੱਠਵੀਂ ਰਾਸ਼ੀ ਹੈ। ਸੂਰਜ ਤੁਹਾਡੀ ਪਹਿਲੀ ਰਾਸ਼ੀ ਭਾਵ ਤੁਹਾਡੇ ਘਰ ਤਨ, ਸਵੈ, ਸ਼ਖਸੀਅਤ, ਸਿਹਤ 'ਚ ਗੋਚਰ ਕਰੇਗਾ। ਸਿਹਤ ਪੱਖੋਂ ਤੁਹਾਡੀ ਊਰਜਾ ਤੇ ਆਤਮ ਵਿਸ਼ਵਾਸ ਬਹੁਤ ਵੱਧ ਜਾਣਾ ਆ, ਪਰ ਇਹਦੇ ਨਾਲ ਹੀ ਵਧੇਗਾ ਗੁੱਸਾ ਤੇ ਗਰਮੀ ਦੇ ਨਾਲ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ। ਇੰਟਰਨਲ ਹੀਟ ਜਿਹੜੀ ਹੈ, ਤਪਸ਼ ਵੱਧ ਜਾਣੀ ਆ। ਪਰਿਵਾਰ ਦੀ ਗੱਲ ਕਰਾਂ ਤਾਂ ਤੁਸੀਂ ਜ਼ਿਆਦਾ ਹਾਵੀ ਹੋਣ ਦੀ ਕੋਸ਼ਿਸ਼ ਕਰਨੀ ਆ, ਜਿਹਦੇ ਨਾਲ ਜੀਵਨ ਸਾਥੀ ਜਾਂ ਪਰਿਵਾਰ ਦੇ ਨਾਲ ਮਤਭੇਦ ਹੋਣਾ ਹੀ ਹੋਣਾ ਆ। ਆਪਣੇ ਹੰਕਾਰ ਨੂੰ ਕਾਬੂ 'ਚ ਰੱਖੋਗੇ। ਕੈਰੀਅਰ ਪੱਖੋਂ ਸਰਕਾਰੀ ਖੇਤਰ ਜਾਂ ਉੱਚ ਅਧਿਕਾਰੀਆਂ ਤੋਂ ਸਹਿਯੋਗ ਮਿਲੇਗਾ। ਤੁਹਾਡੇ ਕੰਮਾਂ ਦੀ ਤੁਹਾ ਪਛਾਣ ਮਿਲੇਗੀ। ਬਹੁਤ ਦੇਰ ਬਾਅਦ ਬੜੀ ਮਿਹਨਤ ਕੀਤੀ ਹੈ, ਜਿਹਦੇ ਨਾਲ ਕੈਰੀਅਰ 'ਚ ਵਾਧਾ ਹੋਏਗਾ, ਗਰੋਥ ਹੋਏਗੀ। ਪੈਸੇ ਪੱਖੋਂ ਆਮਦਨ 'ਚ ਸੁਧਾਰ ਹੋਏਗਾ। ਆਪਣੇ ਆਪ 'ਤੇ ਜ਼ਿਆਦਾ ਖਰਚ ਕਰ ਸਕਦੇ ਹੋ।
ਮੀ ਟਾਈਮ ਜਿਹਨੂੰ ਕਹਿੰਦੇ ਆ ਨਾ, ਆਪਣੀ ਸ਼ਾਪਿੰਗ। ਕਾਰਗਰ ਉਪਾਅ ਕਰ ਲਓ, ਰੋਜ਼ਾਨਾ ਸਵੇਰੇ ਸੂਰਜ ਨੂੰ ਅਰਘ ਦੇ ਦਿਓ ਤੇ ਓਮ ਭਾਸਕਰ ਓਮ ਭਾਸਕਰਾਏ ਨਮः, ਸੌਰੀ, ਉਹਦਾ ਇੱਕ ਮਾਲਾ ਜਾਪ ਕਰ ਲੈਣਾ। ਧਨੂ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਭਾਵ, ਜਿਹੜਾ ਕਿ ਖਰਚਾ, ਵਿਦੇਸ਼ ਯਾਤਰਾ, ਨੁਕਸਾਨ, ਮੋਕਸ਼, ਇਹਦੇ ਵਿੱਚ ਗੋਚਰ ਕਰਦਾ। ਸਿਹਤ ਦੀ ਗੱਲ ਕਰਾਂ, ਨੀਂਦ ਦੀ ਸਮੱਸਿਆ ਆਏਗੀ, ਤਣਾਅ ਹੋ ਸਕਦਾ ਆ। ਆਪਣੀਆਂ ਅੱਖਾਂ, ਆਪਣੇ ਪੈਰਾਂ ਦਾ ਧਿਆਨ ਰੱਖੋਗੇ, ਹਸਪਤਾਲ ਜਾਣਾ ਪੈ ਸਕਦਾ ਹੈ। ਪਰਿਵਾਰਕ ਪੱਖੋਂ ਵਿਦੇਸ਼ 'ਚ ਰਹਿੰਦੇ ਰਿਸ਼ਤੇਦਾਰਾਂ ਨਾਲ ਸੰਪਰਕ ਹੋਏਗਾ, ਘਰ ਦੇ ਮਾਹੌਲ 'ਚ ਸ਼ਾਂਤੀ ਬਣਾ ਕੇ ਰੱਖਣੀ ਪਏਗੀ। ਕੈਰੀਅਰ ਪੱਖੋਂ ਵਿਦੇਸ਼ੀ ਕੰਪਨੀਆਂ ਜਾਂ ਦੂਰ ਦੀਆਂ ਥਾਵਾਂ ਤੋਂ ਕੰਮ ਕਰਨ ਵਾਲਿਆਂ ਨੂੰ ਲਾਭ ਹੀ ਲਾਭ ਹੈ। ਖਰਚਿਆਂ 'ਤੇ ਕਾਬੂ ਰੱਖੋ, ਨਹੀਂ ਤਾਂ ਨੁਕਸਾਨ ਹੋ ਸਕਦਾ। ਪੈਸੇ ਦੀ ਗੱਲ ਕਰਾਂ ਤਾਂ ਖਰਚੇ ਵਧਣਗੇ, ਅਣਚਾਹੇ ਖਰਚਿਆਂ ਕਾਰਨ ਵਿੱਤੀ ਤੰਗੀ ਹੋ ਸਕਦੀ ਹੈ। ਕਾਰਗਰ ਉਪਾਅ ਕਰ ਲੈਣਾ, ਹਰ ਵੀਰਵਾਰ ਨੂੰ ਕੇਲੇ ਦੇ ਪੌਦੇ ਨੂੰ ਜਲ ਚੜਾਉਣਾ ਹੈ। ਗੁਰੂਆਂ ਜਾਂ ਬਜ਼ੁਰਗਾਂ ਦਾ ਸਨਮਾਨ ਵੀ ਕਰੋਗੇ। ਮਕਰ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਗਿਆਰ੍ਹਵੇਂ ਭਾਵ, ਜਿਹੜਾ ਕਿ ਆਮਦਨ, ਲਾਭ, ਵੱਡੇ ਭੈਣ ਭਰਾਵਾਂ ਦਾ ਤੇ ਇੱਛਾਵਾਂ ਦਾ ਹੁੰਦਾ ਹੈ, ਉਸ ਵਿੱਚ ਗੋਚਰ ਕਰੇਗਾ ਪੂਰਾ ਮਹੀਨਾ। ਸਿਹਤ ਪੱਖੋਂ ਤੁਹਾਡੀ ਸਿਹਤ ਚੰਗੀ ਰਹਿਣੀ ਹੈ, ਊਰਜਾ ਦਾ ਪੱਧਰ ਹਾਈ ਰਹੇਗਾ, ਚੜ੍ਹਦੀ ਕਲਾ। ਪਰਿਵਾਰ ਦੀ ਗੱਲ ਕਰਾਂ ਤਾਂ ਵੱਡੇ ਭੈਣ ਭਰਾਵਾਂ ਅਤੇ ਦੋਸਤਾਂ ਤੋਂ ਸਹਿਯੋਗ ਮਿਲੇਗਾ, ਸਮਾਜਿਕ ਦਾਇਰਾ ਵਧੇਗਾ। ਕੈਰੀਅਰ ਪੱਖੋਂ ਆਮਦਨ 'ਚ ਵਾਧਾ ਹੋਣ ਦੀ ਸੰਭਾਵਨਾ ਤਾਂ ਹੈ, ਨੌਕਰੀ ਦੇ ਵਿੱਚ ਤਰੱਕੀ ਵੀ ਮਿਲ ਸਕਦੀ ਹੈ, ਪ੍ਰਮੋਸ਼ਨ ਜੇ ਡਿਊ ਆ ਤਾਂ, ਜਾਂ ਫਿਰ ਕਾਰੋਬਾਰ 'ਚ ਬਹੁਤ ਵੱਡਾ ਲਾਭ ਮਿਲ ਸਕਦਾ। ਇੱਛਾਵਾਂ ਸਾਰੀਆਂ ਹੀ ਪੂਰੀਆਂ ਹੋਣ ਜਾ ਰਹੀਆਂ ਤੁਹਾਡੀਆਂ। ਪੈਸੇ ਪੱਖੋਂ, ਆਰਥਿਕ ਪੱਖੋਂ ਬਹੁਤ ਮਜ਼ਬੂਤ ਸਮਾਂ ਆ। ਇਨਵੈਸਟਮੈਂਟ ਕਰੋਗੇ ਤਾਂ ਲਾਭ ਮਿਲੇਗਾ ਤੇ ਨਵੇਂ ਸੋਰਸ ਆਫ ਇਨਕਮ ਕ੍ਰੀਏਟ ਹੋਣਗੇ। ਕਾਰਗਰ ਉਪਾਅ ਕਰ ਲਓ, ਸ਼ਨੀਵਾਰ ਨੂੰ ਸ਼ਨੀ ਦੇਵ ਦੇ ਮੰਦਰ ਸਰੋਂ ਦੇ ਤੇਲ ਦਾ ਇੱਕ ਦੀਵਾ ਜਗਾਇਓ ਜਾ ਕੇ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੀ ਰਾਸ਼ੀ ਤੋਂ ਦਸਵੇਂ ਭਾਵ, ਜਿਹੜਾ ਕਿ ਕਰੀਅਰ, ਪਿਤਾ, ਮਾਨ ਸਨਮਾਨ ਜਾਂ ਸਰਕਾਰ ਦਾ ਹੁੰਦਾ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਕੰਮ ਦੇ ਜ਼ਿਆਦਾ ਬੋਝ ਕਰਕੇ ਥਕਾਵਟ ਹੋ ਸਕਦੀ ਹੈ, ਤਣਾਅ ਹੋ ਸਕਦਾ ਹੈ। ਆਰਾਮ ਲਈ ਵੀ ਸਮਾਂ ਕੱਢੋ, ਰੈਸਟ ਕਰਿਆ ਕਰੋ। ਪਿਤਾ ਦੇ ਨਾਲ ਸੰਬੰਧਾਂ 'ਚ ਮਤਭੇਦ ਹੋ ਜਾਣਾ, ਪਰਿਵਾਰਕ ਜ਼ਿੰਮੇਵਾਰੀਆਂ ਕਾਰਨ ਤਣਾਅ ਵਧੇਗਾ। ਕੈਰੀਅਰ ਦੇ ਲਈ ਇਹ ਗੋਚਰ ਬਹੁਤ ਹੀ ਸ਼ੁਭ ਆ। ਨੌਕਰੀ 'ਚ ਤਰੱਕੀ ਵੀ ਆ, ਮਾਨ ਸਨਮਾਨ ਵੀ ਆ ਤੇ ਅਧਿਕਾਰੀਆਂ ਦਾ ਸਹਿਯੋਗ ਵੀ ਮਿਲਣਾ ਹੈ। ਸਰਕਾਰੀ ਨੌਕਰੀਆਂ 'ਚ ਸਫਲਤਾ ਦੇ ਯੋਗ ਹੈ। ਪੈਸੇ ਪੱਖੋਂ ਕਰੀਅਰ 'ਚ ਸਫਲਤਾ ਦੇ ਨਾਲ ਨਾਲ ਆਰਥਿਕ ਲਾਭ ਵੀ ਮਿਲੇਗਾ। ਕਾਰਗਰ ਉਪਾਅ ਇੱਕ ਕਰ ਲਓ, ਰੋਜ਼ਾਨਾ ਸੂਰਜ ਨੂੰ ਅਰਘ ਦਿਓ ਤੇ ਭਗਵਾਨ ਵਿਸ਼ਨੂੰ ਦੀ ਕਰੋ ਪੂਜਾ। ਆਖਰੀ ਰਾਸ਼ੀ ਮੀਨ ਹੈ। ਸੂਰਜ ਤੁਹਾਡੀ ਰਾਸ਼ੀ ਤੋਂ ਨੌਵੇਂ ਭਾਵ, ਜਿਹੜਾ ਕਿ ਧਰਮ, ਪਿਤਾ, ਕਿਸਮਤ, ਲੰਬੀ ਯਾਤਰਾ ਦਾ ਹੁੰਦਾ ਆ, ਉਸ ਵਿੱਚ ਗੋਚਰ ਕਰੇਗਾ। ਸਿਹਤ ਪੱਖੋਂ ਸਿਹਤ ਚੰਗੀ ਰਹਿਣੀ ਆ, don't worry, ਕੋਈ ਫਿਕਰ ਦੀ ਗੱਲ ਨਹੀਂ ਆ। ਲੰਬੀਆਂ ਧਾਰਮਿਕ ਯਾਤਰਾਵਾਂ ਦੇ ਯੋਗ ਹੈ, ਬਹੁਤ ਵਧੀਆ, ਕਰੋ ਯਾਤਰਾਵਾਂ। ਪਿਤਾ ਜਾਂ ਗੁਰੂ ਵਰਗੇ ਲੋਕਾਂ ਤੋਂ ਸਹਿਯੋਗ ਮਿਲੇਗਾ, ਪਰ ਕਿਸੇ ਧਾਰਮਿਕ ਵਿਸ਼ੇ ਤੇ ਹੰਕਾਰ ਹੋ ਸਕਦਾ ਹੈ। ਹੰਕਾਰਿਆ ਸੋ ਮਾਰਿਆ, ਨਹੀਂ ਕਰਨਾ ਹੰਕਾਰ। ਕਰੀਅਰ ਦੀ ਗੱਲ ਕਰਾਂ ਤਾਂ ਭਾਗ ਕਿਸਮਤ ਤੁਹਾਡੇ ਨਾਲ ਹੈ।
ਉੱਚ ਸਿੱਖਿਆ ਜਾਂ ਵਿਦੇਸ਼ਾਂ ਨਾਲ ਸੰਬੰਧਿਤ ਕੰਮਾਂ 'ਚ ਸਫਲਤਾ ਮਿਲੇਗੀ। ਅਧਿਆਪਕਾਂ ਤੇ ਸਲਾਹਕਾਰਾਂ ਲਈ ਬਹੁਤ ਸਮਾਂ ਚੰਗਾ ਹੈ। ਪੈਸੇ ਪੱਖੋਂ ਧਾਰਮਿਕ ਕੰਮਾਂ 'ਤੇ ਖਰਚ ਹੋਣਾ ਆ, ਕਰ ਲਿਓ, ਕੋਈ ਗੱਲ ਨਹੀਂ, ਮੌਕੇ ਬਹੁਤ ਘੱਟ ਮਿਲਦੇ ਆ ਧਰਮ ਕਰਮ ਕਰਨ ਦੇ ਕੰਮਾਂ 'ਤੇ ਖਰਚਾ ਕਰਨ ਦੇ। ਕਿਸਮਤ ਦੇ ਸਹਾਰੇ ਅਚਾਨਕ ਧਨ ਲਾਭ ਦੀ ਵੀ ਸੰਭਾਵਨਾ ਹੈ। ਇੱਕ ਉਪਾਅ ਕਰ ਲੈਣਾ, ਰੋਜ਼ਾਨਾ ਮੱਥੇ 'ਤੇ ਹਲਦੀ ਦਾ ਤਿਲਕ ਲਾਉਂਗੇ। ਬ੍ਰਾਹਮਣ ਜਾਂ ਗਰੀਬ ਨੂੰ ਛੋਲਿਆਂ ਦੀ ਦਾਲ ਦਾ ਦਾਨ ਕਰ ਦੇਣਾ। ਇੱਕ ਕਮੈਂਟ ਕੁਐਸਚਨ ਤੁਹਾਡੇ ਲਈ ਛੱਡਣ ਲੱਗੀ ਹਾਂ ਕਿ ਤੁਹਾਡੀ ਰਾਸ਼ੀ ਦੇ ਵਿਸ਼ਲੇਸ਼ਣ ਤੋਂ ਬਾਅਦ ਜਿਹੜੀਆਂ ਮੈਂ ਬਾਰਾਂ ਰਾਸ਼ੀਆਂ ਦਾ ਬਿਆਨ ਕੀਤਾ ਹੈ, ਤੁਹਾਡੇ ਚਾਰ ਖੇਤਰਾਂ ਬਾਰੇ ਦੱਸਿਆ, ਸਿਹਤ, ਪਰਿਵਾਰ, ਕਰੀਅਰ, ਪੈਸਾ, ਇਹਦੇ ਵਿੱਚੋਂ ਤੁਸੀਂ ਕਿਸ ਉੱਤੇ ਆਉਣ ਵਾਲੇ ਮਹੀਨੇ ਮੱਘਰ ਮਹੀਨੇ ਸਭ ਤੋਂ ਵੱਧ ਧਿਆਨ ਦੇਣਾ ਚਾਹੋਗੇ, ਦੱਸਿਆ ਕਰੋ। ਕਮੈਂਟ ਬਿਲਕੁਲ ਨਹੀਂ ਕਰਦੇ ਤੁਸੀਂ, ਬੜਾ ਸੰਨਾਟਾ ਛਾਇਆ ਹੋਇਆ ਕਮੈਂਟ ਜਿਹੜਾ ਹੈਗੀ ਹੈ ਪੋਰਸ਼ਨ 'ਚ। ਕਮੈਂਟ ਕਰਕੇ ਜ਼ਰੂਰ ਗੱਲ ਕਰਿਆ ਕਰੋ ਮੇਰੇ ਨਾਲ। ਸੂਰਜ ਦਾ ਇਹ ਪ੍ਰਵੇਸ਼ ਚੁਣੌਤੀਆਂ ਤਾਂ ਲਿਆਏਗਾ ਹੀ, ਨਾਲ ਨਾਲ ਨਵੇਂ ਮੌਕੇ ਲਿਆਉਣ ਜਾ ਰਿਹਾ ਹੈ। ਗ੍ਰਹਿਾਂ ਦੇ ਪ੍ਰਭਾਵ ਨਿਸ਼ਚਿਤ ਤਾਂ ਹੋਣਗੇ ਹੀ, ਪਰ ਸਹੀ ਕਾਰਜ ਤੇ ਸਹੀ ਉਪਾਅ ਜਿਹੜੇ ਮੈਂ ਦੱਸਿਆ ਬੇਹੱਦ ਸੌਖੇ ਨੇ। ਇਹਨਾਂ ਨਾਲ ਤੁਸੀਂ ਸਥਿਤੀਆਂ ਨੂੰ ਆਪਣੇ ਅਨੁਕੂਲ ਬਣਾ ਲਓਗੇ। ਸੂਰਜ ਦੇਵਤਾ ਦੀ ਕਿਰਪਾ ਤੁਹਾਡੇ ਜੀਵਨ 'ਚ ਪ੍ਰਕਾਸ਼ ਤੇ ਸਫਲਤਾ ਲਿਆਵੇ। Dr thirteen Kaur ਹਮੇਸ਼ਾ ਇਹ ਦੁਆ ਕਰਦੀ ਹੈ ਤੁਹਾਡੇ ਲਈ। ਬਹੁਤ ਵਧੀਆ ਕੈਲਕੂਲੇਸ਼ਨਸ ਦੇ ਨਾਲ ਐਕੂਰੇਟ ਕੋਸ਼ਿਸ਼ ਕੀਤੀ ਹੈ ਕਿ ਦੱਸਿਆ ਜਾਏ, ਕੋਈ ਫਾਹਾ ਨਹੀਂ ਮੈਂ ਵੱਢਿਆ, ਪੂਰੀ ਗਣਨਾ ਹੈ, ਅਸਰਕਾਰਕ ਉਪਾਅ ਦੱਸਦੇ ਆ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਕੋਈ ਇਸ ਵੀਡੀਓ ਤੋਂ ਹੋਰ ਵੀ ਲਾਹਾ ਲੈ ਸਕੇ। ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਆ ਕਰੋ, ਬੋਲਿਆ ਕਰੋ, ਤੇ ਜਦੋਂ ਦਰਸ਼ਕ ਬੋਲਦੇ ਆ ਤਾਂ ਉਹਦਾ ਮਤਲਬ ਕਮੈਂਟ ਰਾਹੀਂ ਬੋਲਣਾ ਹੁੰਦਾ ਹੈ। ਚੈਨਲ Dr thirteen Kaur ਨੂੰ ਸਬਸਕ੍ਰਾਈਬ ਕਰ ਦਿਓ ਜਾਂ ਫਿਰ ਕਰਵਾ ਦਿਓ, ਹਾਈਪ ਤੇ ਜੁਆਇਨ ਦੀ ਆਪਸ਼ਨ ਪ੍ਰੈਸ ਕਰ ਦਿਓ। ਮਿਲਾਂਗੇ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ। ਤੁਹਾਡਾ ਮੱਘਰ ਦਾ ਇਹ ਮਹੀਨਾ ਸ਼ੁਭ ਜਾਵੇ, ਖੁਸ਼ੀਆਂ ਭਰਿਆ ਹੋਵੇ, ਪਰਿਵਾਰ 'ਚ ਸੁੱਖ ਚੈਨ ਤੇ ਚੜ੍ਹਦੀ ਕਲਾ ਹੋਵੇ, ਤਰੱਕੀਆਂ ਕਰੋ। ਇਹ ਮੇਰੀਆਂ ਤੁਹਾਡਾ ਆਸ਼ੀਰਵਾਦ ਤੁਹਾਡੇ ਵੱਲ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.